ਕਹਿੰਦੇ ਇੱਕ ਵਾਰੀ ਕੋਈ ਫਕੀਰ ਸੀ, ਰੱਬ ਦਾ ਪਿਆਰਾ, ਇਬਾਦਤ ਕਰਦਾ ਸੀ। ਉਹਦੇ ਕੋਲ ਕੋਈ ਨੌਜਵਾਨ ਆਉਂਦਾ ਸੀ, ਉਹਨੇ ਆਉਣਾ, ਰੋਜ਼ ਬੈਠੇ ਰਹਿਣਾ। ਉਹ ਪਰਮਾਰਥ ਦਾ ਗਾਹਕ ਨਹੀਂ ਸੀ, ਗੱਲਾਂ ਕਰਦੇ ਰਹਿਣਾ, ਟਿਚਰਾਂ ਕਰਦੇ ਰਹਿਣਾ, ਜੇ ਮਜ਼ਾਕੀਆ ਤੌਰ ਤੇ। ਉਸ ਫਕੀਰ ਦੇ ਮਨ ਸੀ ਵੀ ਇਹਨੂੰ ਕਿਵੇਂ ਸਮਝਾਵਾਂ, ਇਹ ਰੋਜ਼ ਮੇਰੇ ਕੋਲ ਆਉਂਦਾ ਵੀ, ਇਹ ਖੰਡਾ ਵੀ ਪੈਦਾ ਕਰ ਜਾਂਦਾ ਹੈ ਤੇ ਮੇਰਾ ਦਿਲ ਵੀ ਨਹੀਂ ਕਰਦਾ ਇਹਨੂੰ ਕਹਾਂ ਵੀ ਨਾ ਵੀ। ਇੱਕ ਦਿਨ ਉਹਨੇ ਇੱਕ ਤਰੀਕਾ ਵਰਤਿਆ, ਉਹਨੇ ਜੁਗਤ ਤੇ ਵਰਤੀ। ਉਹ ਬੱਚਾ ਕਹਿੰਦਾ, ਬਾਬਾ ਜੀ ਅੱਜ ਤਾਂ ਆਪਾਂ ਕੋਈ ਨਹੀਂ ਆਉਣਾ ਸ਼ਾਮ ਨੂੰ, ਆਪਾਂ ਸ਼ਹਿਰ ਚੱਲੇ ਆਂ ਜੀ ਅੱਜ। ਉਹ ਕਹਿੰਦਾ, ਪੁੱਤਰ ਸ਼ਹਿਰ ਚੱਲੇ ਆ ਨਾ ਤੇ ਮੇਰੀਆਂ ਤਿੰਨ ਚੀਜ਼ਾਂ ਲੈ ਆਵੀਂ। ਉਹ ਕਹਿੰਦਾ, ਬਾਬਾ ਜੀ ਤੁਹਾਨੂੰ ਚੀਜ਼ਾਂ ਦੀ ਕੀ ਲੋੜ? ਉਹ ਕਹਿੰਦਾ, ਨਹੀਂ ਨਹੀਂ, ਤਿੰਨ ਚੀਜ਼ਾਂ ਨੇ ਮੇਰੀਆਂ। ਤੇ ਉਹ ਕਹਿੰਦਾ, ਦੱਸੋ ਕਿਹੜੀਆਂ? ਉਹ ਕਹਿੰਦਾ, ਦੱਸਣੀਆਂ ਨਹੀਂ, ਬੰਦੇ ਨੂੰ ਚੇਤੇ ਭੁੱਲ ਜਾਂਦੀਆਂ ਨੇ, ਨੋਟ ਕਰ ਲੈ, ਕਾਗਜ਼ ਤੇ ਲਿਖ ਲੈ। ਉਹਨੇ ਲਿਖਣੀਆਂ ਸ਼ੁਰੂ ਕੀਤੀਆਂ। ਕਹਿੰਦਾ, ਪਹਿਲੀ ਚੀਜ਼ ਦਾ ਨਾਮ ਹੈ ਘਟੇ ਘਟੇ। ਮੈਂ ਕਿਹੜੀ ਸੁਣਾਈ ਸੀ ਇਹ ਗੱਲ। ਉਹਦਾ ਨਾਮ ਹੈ ਘਟੇ ਘਟੇ। ਤੇ ਦੂਜੀ ਦਾ ਨਾਮ ਹੈ ਵਧੇ ਵਧੇ, ਤੇ ਤੀਜੀ ਹੈ ਨਾ ਵਧੇ ਤੇ ਨਾ ਘਟੇ। ਹੁਣ ਉਹ ਬੰਦਾ ਸੋਚੀ, ਜਿਹਨਾਂ ਨੂੰ ਪਤਾ ਉਹ ਤਾਂ ਜਾਣੇ, ਜਿਹਨਾਂ ਨੂੰ ਨਹੀਂ ਪਤਾ ਉਹਨਾਂ ਲਈ ਨਵੀਂ ਬਾਤ ਹੋਵੇਗੀ। ਪਹਿਲੀ ਹੈ ਘਟੇ ਘਟੇ, ਦੂਜੀ ਹੈ ਵਧੇ ਵਧੇ, ਤੀਜੀ ਹੈ ਨਾ ਵਧੇ ਤੇ ਨਾ ਘਟੇ। ਕਹਿੰਦਾ ਇਹ ਕਿਹੜੀ ਚੀਜ਼ ਹੁੰਦੀ? ਇਹ ਖਾਣ ਵਾਲੀ ਹੈ ਕਿ ਪਾਣ ਵਾਲੀ ਹੈ? ਉਹ ਕਹਿੰਦਾ ਨੋਟ ਕਰ ਲੈ, ਲੈ ਕੇ ਆਵੀਂ। ਉਹ ਬੰਦਾ ਪਰੇਸ਼ਾਨ ਜਿਹਾ ਹੋ ਗਿਆ ਰਸਤੇ 'ਚ ਵੀ ਅੱਜ ਤੱਕ ਜਿੰਨੀ ਮੇਰੀ ਉਮਰ ਹੋਈ ਹੈ, ਜੋ ਕੁਝ ਖਾਣ ਪਾਣ ਲਈ ਘਰ ਲਿਆਈਦਾ, ਇਹ ਤਾਂ ਨਾ ਕੁਝ ਖਾਣ ਵਾਲੀ ਨਾ ਪਾਣ ਵਾਲੀ। ਉਹ ਪੰਸਾਰੀ ਦੀ ਦੁਕਾਨ ਤੇ ਚਲਾ ਗਿਆ। ਉਹਦੇ ਮਨ 'ਚ ਹੋ ਸਕਦਾ ਕੋਈ ਜੜੀ ਬੂਟੀ ਹੋਵੇ। ਉਹਨੂੰ ਜਾ ਕੇ ਕਹਿੰਦਾ, ਯਾ ਚਾਰ ਤਿੰਨ ਚੀਜ਼ਾਂ ਹਨ। ਉਹ ਹੱਸ ਕੇ ਕਹਿੰਦਾ, ਮੂਰਖਾ, ਇਹ ਤੈਨੂੰ ਕਿਹਨੇ ਲਿਖਾਈਆਂ ਨੇ? ਵਧੇ ਵਧੇ ਘਟੇ ਘਟੇ, ਨਾ ਵਧੇ ਨਾ ਘਟੇ। ਉਹ ਦੋ ਕੁ ਤਿੰਨ ਥਾਵਾਂ ਤੇ ਗਿਆ, ਬੰਦੇ ਬੇਇੱਜ਼ਤੀ ਮਹਿਸੂਸ ਕੀਤੀ ਤੇ ਅੰਦਰੋਂ ਗੁੱਸੇ ਨਾਲ ਭਰ ਗਿਆ। ਕਹਿੰਦਾ ਮੈਂ ਬਾਬੇ ਨੂੰ ਰੋਜ਼ ਮਜ਼ਾਕ ਕਰਦਾ ਸੀ, ਬਾਜ਼ਾਰ 'ਚ ਮੈਨੂੰ ਬੇਇੱਜ਼ਤ ਕਰਾਇਆ ਇਹਨੇ। ਸਾਰੇ ਲੋਕ ਕਹਿੰਦੇ ਮੂਰਖ, ਇਹ ਕੀ ਇਹ ਕੀ ਮੰਗ ਰਿਹਾ, ਇਹ ਕਿਸੇ ਚੀਜ਼ ਦਾ ਨਾਮ ਨਹੀਂ। ਉਹ ਤੁਰਿਆ ਆ ਰਿਹਾ ਸੀ ਤੇ ਰਸਤੇ ਵਿੱਚ ਸੱਚੀ ਮੁੱਚੀ ਇੱਕ ਦਰਵੇਸ਼ ਬੈਠਾ। ਉਹਨੇ ਕਿਹਾ ਵੀ ਇਹਦੇ ਤੋਂ ਹੀ ਪੁੱਛ ਲਾ। ਦੁਪਹਿਰ ਹੋ ਗਈ, ਛਾਵੇਂ ਬੈਠਾ ਸੀ, ਗੱਲਾਂ ਬਾਤਾਂ ਸ਼ੁਰੂ ਕੀਤੀਆਂ। ਕਹਿੰਦਾ ਜੀ ਤੁਸੀਂ ਭਗਤੀ ਕਰਦੇ ਹੋ ਰੱਬ ਦੀ? ਉਹ ਕਹਿੰਦਾ ਵੀ ਜਿਸ ਤਰ੍ਹਾਂ ਅੱਲਾ ਰੱਬ ਰੱਖਦਾ। ਕਹਿੰਦਾ ਤਿੰਨ ਚੀਜ਼ਾਂ ਬਾਰੇ ਤੁਹਾਨੂੰ ਪਤਾ? ਘਟੇ ਘਟੇ, ਵਧੇ ਵਧੇ, ਨਾ ਵਧੇ ਨਾ ਘਟੇ। ਉਹ ਦਰਵੇਸ਼ ਹੱਸ ਕੇ ਕਹਿੰਦਾ ਇਹ ਤੈਨੂੰ ਕਿੰਨੇ ਲਿਖਾਈਆਂ ਨੇ? ਕਹਿੰਦਾ ਵੀ ਇੱਕ ਸਾਡੇ ਪਿੰਡ ਹੈ ਕਮਲਾ ਜਿਹਾ ਬਾਬਾ, ਉਹ ਨਹੀਂ ਕਹਿਣਾ ਸੀ। ਕਹਿੰਦਾ ਚੇਤੇ ਰੱਖੀ ਕਮਲਾ ਤੂੰ ਵੀ, ਤੈਨੂੰ ਸਮਝ ਕੋਈ ਨਹੀਂ, ਉਹ ਸਿਆਣਾ ਜਿਹਨੇ ਲਿਖ ਕੇ ਦਿੱਤੀਆਂ।
ਕਹਿੰਦਾ ਵੀ ਇਹ ਹੈ? ਕਹਿੰਦਾ ਤੇਰੇ ਕੋਲ ਵੀ ਨੇ। ਕਹਿੰਦਾ ਮੇਰੇ ਕੋਲ? ਕਹਿੰਦਾ ਹੁਣ ਵੀ ਤੇਰੇ ਕੋਲ ਨੇ। ਕਹਿੰਦਾ ਹਰ ਬੰਦੇ ਕੋਲ ਨੇ। ਕਹਿੰਦਾ ਬਾਬਾ ਮੈਂ ਸਮਝਿਆ ਨਹੀਂ। ਉਹ ਕਹਿੰਦਾ ਇਹਨਾਂ ਤਿੰਨਾਂ ਦੇ ਅੱਗੇ ਇੱਕ ਗੱਲ ਲਿਖ ਲੈ, ਜਿੱਥੇ ਉਹਨੇ ਲਿਖਾਇਆ ਹੈ ਘਟੇ ਘਟੇ, ਇਹਦੇ ਸਾਹਮਣੇ ਲਿਖ ਦੇ ਆਯੂ, ਉਮਰ, ਆਰਬਲਾ ਏਜ। ਜਿੱਦਣ ਦਾ ਸਾਡਾ ਜਨਮ ਹੋਇਆ ਉਦੋਂ ਤੋਂ ਜਿਹੜੀ ਘਟਣੀ ਸ਼ੁਰੂ ਹੋਈ ਹੈ ਨਾ ਚੀਜ਼, ਚੇਤੇ ਰੱਖਿਓ ਉਹ ਸਾਡੀ ਆਰਬਲਾ ਹੈ। ਇਹ ਇਹਨੂੰ ਸਵਾਸ ਕਹਿ ਲਓ। ਇਸ ਇਹੀ ਕਾਰਨ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਆਪ ਜੀ ਨੂੰ ਪਤਾ ਹੋਣਾ ਹੈ, ਭਗਤ ਕਬੀਰ ਜੀ ਦੇ ਸੈਂਕੜੇ ਸ਼ਬਦ ਨੇ ਤੇ ਸਭ ਤੋਂ ਪਹਿਲਾ ਸ਼ਬਦ ਉਹਨਾਂ ਦਾ ਇਹ ਹੀ ਹੈ ਕਿ ਮੇਰੀਏ ਭੈਣੇ, ਤੂੰ ਆਪਣੇ ਪੁੱਤ ਦਾ ਜਨਮ ਦਿਨ ਮਨਾ ਕੇ ਕਹਿੰਦੀ ਹੋ ਲੋਕੋ ਅੱਜ ਮੇਰਾ ਪੁੱਤ ਇੰਨੇ ਸਾਲ ਦਾ ਵੱਡਾ ਹੋ ਗਿਆ। ਨਹੀਂ, ਵੱਡਾ ਨਹੀਂ ਹੋਇਆ, ਜੇ ਦਸ ਸਾਲ ਦਾ ਹੋ ਗਿਆ ਤੇ ਇਹਦੀ ਦਸ ਸਾਲ ਉਮਰ ਘਟ ਗਈ ਹੈ। ਇਹ ਵੱਡਾ ਨਹੀਂ ਹੋ ਰਿਹਾ, ਇਹ ਘਟ ਰਿਹਾ ਹੈ ਨਾ, ਘਟੇ ਘਟੇ ਇਹ ਇਹ ਘਟ ਰਿਹਾ ਹੈ। ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਇਹ ਕੋਈ ਨਹੀਂ ਸਮਝਿਆ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ। ਵੇਖੋ ਬਾਣੀ ਚ ਅਰਥ ਨੇ। ਚਲੋ ਮੈਂ ਕਹਾਣੀ ਰੂਪ ਚ ਲੈ ਲਿਆ, ਗੱਲ ਮੈਂ ਬਾਣੀ ਦੀ ਵੀ ਕਰਨੀ ਹੈ ਕਹਾਣੀ ਚ ਕਮਾ ਕੇ। ਉਹ ਮਹਾਰਾਜ ਕਹਿ ਰਹੇ ਨੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਵਿਦ ਕੀਜੈ। ਮੌਤ ਸ਼ਿਕਾਰੀ ਦੀ ਤਰ੍ਹਾਂ ਹੈ। ਘਟੇ ਘਟੇ ਦਾ ਅਰਥ ਇਉਂ ਕਰ ਸਕਨੇ ਆ, ਔਦ ਘਟੈ ਦਿਨ ਸਰੈਣਾ ਰੇ ਮਨ ਗੁਰਮਿਲ ਕਾਸ਼ ਵਾਰੇ। ਜਮ ਜਨਮ ਅਕਾਰਥ ਜਾ ਰਿਹਾ ਬੰਦਿਆ, ਬੀਤ ਜੈ ਬੀਤ ਜੈ ਜਨਮ ਅਕਾਜ ਰੇ। ਘਟੇ ਘਟੇ ਦਾ ਅਰਥ ਉਹ ਵਿੱਕੀ ਸੋਚੀ ਪੈ ਗਿਆ ਵੀ ਉਮਰ ਹੀ ਘਟਦੀ ਪਈ ਹੈ, ਤੇ ਸੱਚੀ ਮੁੱਚੀ ਘਟਦੀ ਪਈ ਹੈ ਜੀ। ਆਪਾਂ ਜਿੰਨੇ ਬੈਠੇ ਆ ਆਪਾਂ ਘਟ ਹੀ ਰਹੇ ਆ ਨਾ। ਹੁਣ ਅੱਗੇ ਕਹਿੰਦਾ ਜੀ ਚਲੋ ਬਾਬਾ ਜੀ ਘਟੇ ਘਟੇ ਤਾਂ ਉਮਰ ਹੋ ਗਈ, ਤੇ ਵਧੇ ਵਧੇ ਕਿਹੜੀ ਚੀਜ਼ ਹੈ ਜਿਹੜੀ ਵੱਧਦੀ ਹੈ? ਉਹ ਕਹਿੰਦਾ ਪੋਤੇ ਦੇ ਅੱਗੇ ਤਮਾ ਲਿਖ ਲੈ। ਤਮਾ ਸਮਝ ਗਏ? ਤ੍ਰਿਸ਼ਨਾ। ਇਹਦੇ ਅੱਗੇ ਤ੍ਰਿਸ਼ਨਾ ਲਿਖ ਲੈ। ਜਿੱਦਣ ਦਾ ਬੰਦਾ ਜੰਮਦਾ ਕੋਈ ਟਾਵਾਂ ਟਾਵਾਂ ਬਚਦਾ, ਨਹੀਂ ਤੇ ਮਰਦੇ ਦਮ ਤੱਕ ਇਹਦੀ ਤ੍ਰਿਸ਼ਨਾ ਵਧੀ ਜਾਂਦੀ ਏ। ਤੇ ਜੋ ਕੁਝ ਭੋਗਦਾ ਪਿਆ ਉਹ ਇਹੋ ਜਿਹੀ ਅੱਗ ਹੈ, ਉਸ ਅੱਗ ਵਿੱਚ ਜਿੰਨੀ ਮਰਜ਼ੀ ਭੋਗਦਾ ਬਾਲਣ ਪਾਈ ਜਾ, ਉਸ ਅੱਗ ਨੇ ਕਦੀ ਬੁਝਣਾ ਨਹੀਂ। ਬੁਝਦੀ ਜੀ ਕਿਸੇ ਦੇ ਤ੍ਰਿਸ਼ਨਾ? ਜੇ ਲਾਲਚ ਹੈ ਹੋਰ ਵੱਧ ਰਿਹਾ ਹੈ। ਸੱਚ ਇਹ ਵੇ ਜੇ ਕਾਮਿਕ ਵਾਸਨਾ ਹੋਰ ਵੱਧ ਰਹੀ ਹੈ। ਕਹਿਣ ਲੱਗੇ ਵਧੇ ਵਧੇ ਦਾ ਅਰਥ ਹੈ ਜਿਹਦੇ ਅੰਦਰ ਦੇ ਵਾਸਨਾ, ਜਿਹਦੇ ਅੰਦਰ ਦੀ ਤ੍ਰਿਸ਼ਨਾ ਦਿਨ ਦਿਨ ਵੱਧਦੀ ਪਈ ਹੈ।
ਉਹ ਘਟ ਨਹੀਂ ਰਹੀ, ਉਮਰ ਘਟ ਰਹੀ ਹੈ, ਵਾਸ਼ਨਾ ਵੱਧ ਰਹੀ ਹੈ। ਸਹਿਸ ਕਟੇ ਲੱਖ ਕੋਟ ਧਾਵੈ ਤ੍ਰਿਪਤ ਨਾ ਆਵੈ, ਇਹ ਵੱਧ ਹੀ ਰਹੀ ਹੈ ਨਾ, ਮਾਇਆ ਪਾਛੈ ਪਾਵੈ। ਗੁਰੂ ਜੀ ਨੇ ਬਚਨ ਕੀਤਾ, ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨਾ ਬੂਝੀ, ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨਾ ਸੂਝੀ, ਵਿਖਿਆ ਮੈਂ ਕਿੰਨੀ ਤ੍ਰਿਪਤ ਨਾ ਪਾਈ, ਜਿਉ ਪਾਵਕ ਇੰਦਨ ਨੀ ਧਰਾਪੈ ਬਿਨ ਹਰ ਕਹਾਂ ਅਗਾਈ। ਅੱਗ ਰੱਜਦੀ ਜੀ, ਵਧੇ ਵਧੇ ਹੋਰ ਵਧ ਰਹੀ ਹੈ। ਉਹ ਬੱਚਾ ਵਾਕਈ ਚੁੱਪ ਕਰ ਗਿਆ। ਘਟੇ ਘਟੇ ਉਮਰ ਹੈ, ਵਧੇ ਵਧੇ ਤ੍ਰਿਸ਼ਨਾ ਹੈ। ਤੇ ਕਹਿੰਦਾ ਜੀ ਜਿਹੜਾ ਤੀਜੀ ਗੱਲ ਕਹੀ ਨਾ ਵਧੇ ਨਾ ਘਟੇ, ਕਹਿਣ ਲੱਗੇ ਇਹਦੇ ਅੱਗੇ ਸਵਾਸ ਲਿਖ ਦੇ, ਜਿੰਨੇ ਕੁ ਰੱਬ ਨੇ ਪਾ ਦਿੱਤੇ ਨਾ ਕਿਸੇ ਘਟਾਣੇ ਤੇ ਨਾ ਕਿਸੇ ਵਧਾਣੇ। ਬਸ ਇਹ ਚੇਤੇ ਰੱਖੀ, ਨਣ ਘਾਲੇ ਸਭ ਦਿਵਸ ਸਾਸ। ਜਿਸ ਨੇ ਕਹਾਣੀ ਬਣਾਈ ਮੈਨੂੰ ਲੱਗਦਾ ਉਹ ਬਾਣੀ ਦਾ ਜਾਣਕਾਰ ਹੈ। ਨਣ ਘਾਲੇ ਸਭ ਦਿਵਸ ਸਾਥ ਨੇ ਬੜਨ ਘਟਨ ਤਿਲਸਾਰ, ਜਿੰਨੇ ਕੁ ਗਿਣਤੀ ਦੇ ਸਾਹ ਮੇਰੇ ਤੁਹਾਡੇ ਚ ਪਾ ਦਿੱਤੇ ਨਾ ਪਿਆਰਿਓ, ਨਾ ਇਹਨੂੰ ਕਿਸੇ ਵਧਾ ਸਕਣਾ ਤੇ ਨਾ ਕਿਸੇ ਘਟਾ ਸਕਣਾ। ਗੁਰੂ ਜੀ ਨੇ ਕਿਹਾ ਬੀਤ ਜੈ ਹੈ, ਬੀਤ ਜੈ ਹੈ, ਲੰਘ ਚੱਲੀ ਪਿਆਰਿਓ ਦਿਨ। ਹੁਣੇ ਸ਼ਬਦ ਵਰਤਿਆ ਗੁਰੂ ਸਾਹਿਬ ਨੇ, ਚਾਰ ਸ਼ਬਦ ਵਰਤੇ ਨੇ ਸਾਡੀ ਮਨੁੱਖੀ ਜ਼ਿੰਦਗੀ ਲਈ ਗੁਰੂ ਨਾਨਕ ਸਾਹਿਬ ਜੀ ਨੇ। ਕਿਵੇਂ ਲੰਘਦੇ ਪਏ ਨੇ ਪਤਾ ਹੀ ਨਹੀਂ ਲੱਗਦਾ ਪਿਆ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਬਾਸ। ਇੱਕ ਇੱਕ ਤੁਕ ਲੈ ਲਈ। ਦੂਜਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ। ਤੀਜਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ, ਧਨ ਜੋਬਨ ਸੁਚਿਤ। ਚੌਥਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਕਿਵੇਂ ਦੇਖੋ ਲੰਘਦਾ ਪਿਆ। ਚਾਰ ਗਵਾਇਆ ਹੰਢ ਕੈ, ਇਹ ਚਾਰ ਦਾ ਅਰਥ ਇੱਥੇ ਚਾਰ ਪਹਿਰ ਦਿਨ, ਹੰਢ ਕੈ ਦਾ ਅਰਥ ਐਵੇਂ ਭਟਕਦਿਆਂ ਕਦੀ ਕਿੱਧਰ ਕਦੀ ਕਿੱਧਰ। ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਸਮ ਦਾ ਅਰਥ ਸੌਂ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਹੋ ਕਿਹੜੇ ਕੰਮ ਪਿਆਰਿਆ, ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਵਿਅਰਥ ਜਾਂਦਾ ਪਿਆ। ਅੱਗੇ ਫਿਰ ਮਹਾਰਾਜ ਜੀ ਇਹ ਰੋਜ਼ ਬੰਦਾ ਸੁਣਦਾ ਹੈ, ਧਰਮ ਗ੍ਰੰਥ ਵੀ ਪੜ੍ਹਦਾ। ਦੇਖੋ ਬੜਾ ਬਰੀਕ ਨੁਕਤਾ ਹੈ ਇਹਦੇ 'ਚ। ਮਹਾਰਾਜ ਕਹਿੰਦੇ ਹਾਂ ਇਹ ਦਿਨ ਰਾਤੀ ਕਥਾ ਵੀ ਸੁਣਦਾ, ਕਥਾ ਵੀ ਕਰਦਾ, ਉਪਦੇਸ਼ ਦਿੰਦਾ ਵੀ, ਉਪਦੇਸ਼ ਸੁਣਦਾ ਵੀ ਹੈ। ਮਹਾਰਾਜ ਕਹਿੰਦੇ ਪਰ ਇੱਕ ਕੰਮ ਕਮਾਉਂਦਾ ਕੋਈ ਨਹੀਂ। ਫਿਰ ਸੁਣੋ, ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਨਿਸ ਦਿਨ ਸੁਣ ਕੇ ਪੁਰਾਨ, ਸਮਝਤ ਨ ਰੇ ਅਜਾਨ। ਨਿਸ ਦਿਨ ਦਾ ਅਰਥ ਦਿਨ ਰਾਤ, ਤੇ ਪੁਰਾਨ ਦਾ ਲਫ਼ਜ਼ੀ ਅਰਥ ਭਾਵੇਂ ਇਹ ਹਿੰਦੂ ਵੀਰਾਂ ਦੇ ਜਿਹੜੇ ਪੁਰਾਨ ਨੇ ਉਹਨਾਂ ਦੀ ਗਿਣਤੀ ਅਠਾਰਾਂ ਹੈ, ਤੇ ਮੈਂ ਸ਼ਾਇਦ ਪਿਛਲੇ ਦਿਨੀ ਵੀ ਅਰਜ਼ ਕੀਤੀ ਸੀ, ਮੰਜੀ ਸਾਹਿਬ ਵੀ ਅਰਜ਼ ਕੀਤੀ ਏ ਕਿ ਭਾਈ ਇਹ ਗੱਲ ਚੇਤੇ ਰੱਖੋ, ਗੁਰਮਤ ਦੀ ਕੋਈ ਗੱਲ ਕਰਨੀ ਹੈ ਨਾ, ਹੁਣ ਰਸਾਲਾ ਪੜ੍ਹ ਕੇ, ਫੇਸਬੁੱਕ ਪੜ੍ਹ ਕੇ ਜਿਹੜਾ ਅੱਜ ਕੱਲ੍ਹ ਚੱਲਦਾ ਉਹ ਵਿਆਖਿਆ ਕਰਨ ਬਹਿ ਜਾਣਾ। ਮੇਰੀ ਬੇਨਤੀ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਖੁਦ ਪਾਠ ਕਰੋ, ਪਾਠ ਕਰਨ ਤੋਂ ਬਾਅਦ ਗੱਲ ਕਰੋ, ਕਿਉਂਕਿ ਜਿਸ ਬੰਦੇ ਨੇ ਜਪਜੀ ਸਾਹਿਬ ਨਹੀਂ ਪੜ੍ਹਿਆ, ਮੈਨੂੰ ਬਖਸ਼ ਦਿਆ ਜੇ ਮੈਂ ਨੈਗੇਟਿਵ ਨਹੀਂ ਕਹਿ ਰਿਹਾ, ਉਹ ਬੰਦਾ ਸਟੇਜ ਤੇ ਬੈਠ ਕੇ ਸਭ ਤੋਂ ਵੱਡੇ ਦਾਅਵਾ ਕਰ ਰਿਹਾ ਗੁਰਮਤਿ ਮੈਨੂੰ ਪਤਾ। ਮੈਂ ਕਿਉਂ ਸ਼ਬਦ ਚੁਣਿਆ? ਮੇਰੇ ਮਨ ਚ ਆਇਆ ਮਨਾ ਮੈਂ ਵੀ ਤਾਂ ਰੋਜ਼ ਕਥਾ ਕਰ ਰਿਹਾ, ਮੈਂ ਸੁਣਾ ਰਿਹਾ, ਸੰਗਤ ਸੁਣ ਰਹੀ ਹੈ, ਤੇ ਗੁਰੂ ਸਾਹਿਬ ਕਹਿਣ ਲੱਗੇ ਸਿਰਫ ਤੂੰ ਸੁਣਾ ਰਿਹਾ ਹੈ, ਸਿਰਫ ਤੁਸੀਂ ਪੁਰਾਣ ਸੁਣ ਰਹੇ ਹੋ, ਪਰ ਕਦੀ ਤੁਸੀਂ ਸੁਣੇ ਹੋਏ ਨੂੰ ਤੇ ਬੋਲੇ ਹੋਏ ਨੂੰ ਕਮਾਇਆ ਹੈ? ਇਹਨੂੰ ਫਿਰ ਸੁਣਿਓ। ਬੀਤ ਜਾਇ ਹੈ ਬੀਤ ਜਾਇ ਹੈ ਜਨਮ ਅਕਾਜ ਰੇ, ਨਿਸ ਦਿਨ ਸੁਨ ਕੈ ਪੁਰਾਨ, ਸਮਝਤ ਨ ਰੇ ਅਜਾਨ। ਉਹ ਅਜਾਨ ਦਾ ਅਰਥ ਹੈ ਅਜਾਨੀ, ਅਗਿਆਨੀ ਬੰਦੇ, ਤੂੰ ਸਮਝ ਕਿਉਂ ਨਹੀਂ ਰਿਹਾ? ਤੂੰ ਰੋਜ਼ ਸੁਣਨਾ ਹੈ, ਰੋਜ਼ ਪੜ੍ਹਨਾ ਹੈ, ਤੇ ਤੇਤੇ ਰੱਖੀ ਪੁਰਾਣ ਤਾਂ ਇਹ ਕਹਿੰਦਾ ਪਰਮਾਤਮਾ ਦੀ ਭਗਤੀ ਕਰੋ। ਫਿਰ ਸੁਣੋ, ਇੱਕ ਸ਼ਬਦ ਹੈ ਭਗਤ ਪਰਮਾਨੰਦ ਜੀ ਦਾ ਗੁਰੂ ਗ੍ਰੰਥ ਸਾਹਿਬ ਜੀ, ਉਹ ਸ਼ਬਦ ਹੈ ਤੈ ਨਰ ਕਿਆ ਪੁਰਾਣ ਸੁਣ ਕੀਨਾ। ਇਹ ਬੰਦੇ ਤੂੰ ਧਰਮ ਗ੍ਰੰਥ ਸੁਣ ਕੇ ਕੀ ਕੀਤਾ? ਧਰਮ ਗ੍ਰੰਥ ਦਾ ਅਰਥ ਹੈ ਕਿ ਜੋ ਆਪਾਂ ਸੁਣ ਰਹੇ ਹਾਂ ਨਾ, ਇਹਨੂੰ ਜੇ ਪੜ੍ਹ ਰਹੇ ਹਾਂ, ਮੰਨ ਲਓ ਹੁਣ ਅਸੀਂ ਸੁਖਮਨੀ ਸਾਹਿਬ ਪੜ੍ਹਨੇ ਹਾਂ, ਰੋਜ਼ ਕੋ ਹੁੰਦਾ ਪਾਠ, ਉਂਝ ਬਾਣੀ ਵਿੱਚ ਵੀ ਨਾਮ ਵਰਤਦਾ ਜੀ, ਬਾਣੀ ਨਾਮ ਵਿੱਚ ਵੀ ਆਈ ਹੈ ਨਾ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਬੇਦ ਉਪਾਏ। ਸ਼ਬਦ ਵਿੱਚੋਂ, ਨਾਮ ਵਿੱਚੋਂ ਹੀ ਸਾਰੇ ਸਪਿਰਚੁਅਲ ਗ੍ਰੰਥ ਪੈਦਾ ਹੀ ਨਾਮ ਵਿੱਚੋਂ ਹੋਏ। ਹੁਣ ਅਸੀਂ ਪਾਠ ਕਰ ਰਹੇ ਹਾਂ, ਪਹਿਲਾ ਪਹਿਲੀ ਤੋਂ ਕੀ ਪੜ੍ਹ ਰਹੇ ਹਾਂ? ਸਿਮਰੋਂ ਸਿਮਰ ਸਿਮਰ ਸੁਖ ਪਾਊ। ਮੈਂ ਸਿਮਰ ਰਿਹਾ ਹਾਂ, ਮੈਂ ਸਿਮਰ ਸਿਮਰ ਕੇ ਆਤਮਿਕ ਸੁਖ ਪਾ ਰਿਹਾ ਹਾਂ। ਕਲ ਕਲੇਸ਼ ਤਨ ਮਾਹਿ ਮਿਟਾਊ। ਸਿਮਰੋ ਜਾਸ ਬਸੰਪਰ ਏਕੈ, ਨਾਮ ਜਪਤ ਆਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ RAM ਨਾਮ ਇੱਕ ਆਖਰ। ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਦੇਖੋ ਆਪ ਨਾਲ ਪੜ੍ਹ ਰਹੇ ਹੋ ਤੇ ਚਾਹੀਦਾ ਜੀ ਸੁਖਮਨੀ ਸਾਹਿਬ ਦਾ ਪਾਠ ਰੋਜ਼ ਕਰੀਏ। ਜੇ ਮੰਨ ਲਓ ਇਹ ਰੋਜ਼ ਨਹੀਂ ਨਾ ਹੁੰਦਾ, ਦੋ ਅਸ਼ਟਪਦੀਆਂ ਕਰ ਲਓ, ਚਾਰ ਕਰ ਲਓ, ਇਹ ਇਹ ਸੋਚ ਨਹੀਂ ਪੈਣਾ। ਚਾਰ ਕਰੋਗੇ ਛੇ ਦਿਨਾਂ ਬਾਅਦ ਭੋਗ ਪੈ ਜਾਊਗਾ। ਨਾ ਕਰਨ ਨਾਲੋਂ ਇੱਕ ਸ਼ਬਦ ਪੜ੍ਹਨਾ ਵੀ ਚੰਗਾ ਹੈ। ਤੁਰੇ ਤੇ ਆਇਆ ਨਾ, ਬਹਿਣ ਨਾਲ ਤੇ ਕੁਝ ਨਹੀਂ ਬਣਨਾ। ਹੁਣ ਇੱਥੇ ਵੀ ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਇਹ ਵੇਖੋ, ਕਿਨਕਾ ਦੇ ਲਫ਼ਜ਼ੀ ਅਰਥ ਕਰਾਂਗੇ ਥੋੜਾ, ਕਿਨਕਾ ਅਰਥ ਹੀ ਹੈ ਨਾ ਥੋੜਾ ਜਿਹਾ ਕਤਰਾ।
ਪਰ ਕਦੀ ਸੋਚਿਆ ਵੀ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੇ। ਇੱਥੇ ਕਿਨਕਾ ਦਾ ਅਰਥ ਇਹ ਨਹੀਂ ਕਿ ਛੋਟੇ ਜਿਹੇ ਛੋਟੀ ਜਿਹੀ ਚੀਜ਼, ਇੱਥੇ ਕਿਨਕਾ ਦਾ ਅਰਥ ਹੈ ਉਹ ਛੋਟੀ ਜਿਹੀ ਸ਼ੁਰੂਆਤ ਜਿਹਨੇ ਇੱਕ ਦਿਨ ਵਿਰਾਟ ਹੋ ਜਾਣਾ ਹੈ। ਫਿਰ ਸੁਣਿਓ ਜਿਸ ਬੇਨਤੀ ਨੂੰ ਰਿਪੀਟ ਕਰਾਂਗਾ ਮੈਂ ਲਫ਼ਜ਼, ਕਿਨਕਾ ਏਕ ਜਿਸ ਜੀਅ ਵਸਾਵੈ। ਕਿਨਕਾ ਦਾ ਅਰਥ ਥੋੜਾ। ਅਸੀਂ ਜਿੰਨੇ ਬੈਠੇ ਆਂ ਇਹਨੂੰ ਵਾਸ਼ਨਾ ਚ ਨਾ ਲਿਜਾਇਓ, ਅਸੀਂ ਜਿੰਨੇ ਬੈਠੇ ਹਾਂ ਅਸੀਂ ਕਿਨਕੇ ਤੋਂ ਬਣੇ ਹਾਂ। ਇੱਕ ਨਿੱਕਾ ਜਿਹਾ ਸੈੱਲ ਸੀ, ਮਾਂ ਬਾਪ ਦਾ ਸੰਜੋਗ ਹੋਇਆ। ਇਹ ਕੁਦਰਤ, ਇਹ ਸ੍ਰਿਸ਼ਟੀ ਦੇ ਵਿਕਾਸ ਦਾ ਤਰੀਕਾ ਰੱਬ ਨੇ ਬਣਾਇਆ। ਮਾਂ ਬਾਪ ਦਾ ਸੰਜੋਗ ਹੋਇਆ, ਇੱਕ ਬਾਪ ਦਾ ਨਿੱਕਾ ਜਿਹਾ ਸੈੱਲ, ਨਿੱਕਾ ਜਿਹਾ ਕਤਰਾ, ਪਰ ਉਹ ਨਿੱਕੇ ਜਿਹੇ ਵਿੱਚੋਂ ਇੱਕ ਸਰੀਰ ਪੈਦਾ ਹੋ ਗਿਆ ਜਿਹੜਾ ਸੱਤਰ ਸਾਲ ਤੱਕ ਜੀ ਕੇ ਜਾਂਦਾ ਹੈ। ਕਿਨਕਾ ਹੀ ਹੈ ਨਾ, ਉਸ ਕਿਨਕੇ ਚੋਂ ਨਿਕਲਿਆ। ਆ ਆਪ ਜੀ ਨੂੰ ਪਤਾ ਹੋਣਾ ਤੁਹਾਡੇ ਸ਼ਹਿਰ 'ਚ ਵੀ ਇੱਥੇ ਬੋਹੜ ਦੇ ਰੁੱਖ ਕਈ ਮਿਲਦੇ ਆ, ਹਨਾ। ਬੋਹੜ ਦਾ ਰੁੱਖ, ਉਹਦਾ ਬੀ ਖਸਖਸ ਦੇ ਕਸਕਾਸ ਦੇ ਦਾਣੇ ਨਾਲੋਂ ਬਰੀਕ ਹੁੰਦਾ ਹੈ। ਜਦੋਂ ਬੰਦਾ ਹੱਥ ਦੀ ਤਲੀ ਤੇ ਰੱਖਦਾ, ਕਹਿੰਦਾ ਇਹ ਕੀ ਰੱਖ ਦਿੱਤਾ ਨਿੱਕੀ ਜਿਹੀ ਚੀਜ਼ ਸੂਖਸ਼ਮ, ਤੇ ਸੂਝ ਵਾਲਾ ਕਹਿੰਦਾ ਸੂਖਸ਼ਮ ਨਹੀਂ, ਜਦੋਂ ਇਹ ਧਰਤੀ ਵਿੱਚ ਬੀਜ ਦਿੱਤੀ, ਜਿਹੜਾ ਇਹਦੇ ਵਿੱਚੋਂ ਬ੍ਰਿਕਸ਼ ਨਿਕਲੇਗਾ ਉਹ ਹਜ਼ਾਰਾਂ ਸਾਲ ਤੱਕ ਜਿੰਦਾ ਰਹੇਗਾ। ਕਿਨਕਾ ਹੀ ਹੈ ਨਾ, ਉਸ ਕਿਨਕੇ ਵਿੱਚੋਂ ਜਿਹੜਾ ਰੁੱਖ ਨਿਕਲਦਾ ਹਜ਼ਾਰਾਂ ਸਾਲ ਜਿੰਦਾ। ਗੁਰਮੁਖੋ, ਇੱਕ ਖਿੰਨ ਸੰਗਤ ਵਿੱਚ ਵਾਹਿਗੁਰੂ ਚੇਤੇ ਆ ਜਾਏ, ਉਦੋਂ ਬਾਅਦ ਉਹ ਮੁੱਕਦਾ ਨਹੀਂ, ਉਹ ਇੰਨਾ ਕੁ ਵਿਰਾਟ ਹੋ ਜਾਂਦਾ, ਅੰਤਲੇ ਸਵਾਸ ਤੱਕ ਵਾਹਿਗੁਰੂ ਹੀ ਚੱਲਦਾ ਹੈ। ਇਸ ਕੇ ਕਰਕੇ ਕਿਨਕਾ ਦਾ ਅਰਥ ਇਹ ਨਹੀਂ ਕਰਨਾ ਥੋੜਾ ਜਿਹਾ ਮੁੱਕ ਜਾਏ। ਗੁਰੂ ਜੀ ਨੇ ਕਿਹਾ ਕਿਨਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੇ। ਮੈਂ ਫਿਰ ਉਸੇ ਬੇਨਤੀ ਕਰਨ ਲੱਗਾ ਕਿ ਪੁਰਾਣ ਤੂੰ ਸੁਣ ਰਹੇ ਹੈ, ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਾ ਉਪਜੀ, ਭੂਖੇ ਦਾਨ ਨਾ ਦੀਨਾ। ਜਦੋਂ ਸੱਚੀ ਤੁਸੀਂ ਨਾਲ ਰਾਤੀ ਮੈਂ ਰਜੌਰੀ ਗਾਰਡਨ ਕਿਹਾ, ਅਸੀਂ ਕਹਿੰਦੇ ਪ੍ਰਚਾਰਕ ਚੜ੍ਹਦੀ ਕਲਾ 'ਚ, ਹਾਂਜੀ ਪ੍ਰਚਾਰਕ ਤਾਂ ਚੜ੍ਹਦੀ ਕਲਾ 'ਚ ਹੋਣਗੇ ਜੇ ਸੰਗਤ ਚੜ੍ਹਦੀ ਕਲਾ 'ਚ ਹੋਵੇਗੀ। ਤੇ ਹੁਣ ਪ੍ਰਚਾਰਕ ਤੇ ਵਿਚਾਰਾ ਮਿਹਨਤ ਕਰਕੇ ਸ਼ਲੋਕ ਸਹਿਸਕ੍ਰਿਤੀ ਦੇ ਅਰਥ ਸ਼ੁਰੂ ਕਰਦਾ, ਹਾਂਜੀ ਕਤੰਚ ਮਾਤਾ ਕਤੰਚ ਪਿਤਾ, ਤੇ ਸੁਣਨ ਵਾਲਾ ਚਾਰ ਚੁਫੇਰੇ ਵੇਖ ਕੇ ਕਦੀ ਪ੍ਰਚਾਰਕ ਵੱਲ ਵੇਖੇ, ਬਾਹਰ ਨਿਕਲ ਕੇ ਕਿਹਾ ਗੱਲ ਕੋਈ ਨਹੀਂ ਸਮਝ ਪਈ, ਤੁਸੀਂ ਕਿੱਥੋਂ ਬੋਲਦੇ ਪਏ ਸੀ। ਉਹਦੇ ਪੱਲੇ ਕੁਛ ਨਹੀਂ ਰਹਿੰਦਾ ਜਿਹਨੇ ਮਿਹਨਤ ਕੀਤੀ ਹੁੰਦੀ। ਮੇਰੀ ਬੇਨਤੀ, ਜਦੋਂ ਖੁਦ ਆਪ ਜੀ ਪਾਠ ਕਰੋਗੇ ਨਾ ਜੀ, ਖੁਦ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੋਗੇ, ਤੇ ਜਦੋਂ ਅਰਥ ਕਰਨ ਵਾਲਾ ਅਰਥ ਕਰੇਗਾ ਨਾ, ਉਹਦੇ ਪਾਠ ਨਾਲ ਇਕੱਲੇ ਉਹਨੇ ਸਿੱਖਿਆ ਨਹੀਂ ਦੇਣੀ, ਉਹਨੂੰ ਸੰਗਤ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ।